3 ਸਾਲ 5 ਸਾਲ ਵੇਸਟ ਨਹੀਂ ਹੋ ਗਏ ਕਿ ਉਹਨੇ ਸਟੱਡੀ ਕਿਸੇ ਹੋਰ ਚੀਜ਼ ਦੀ ਕੀਤੀ, ਇੱਥੇ ਆ ਕੇ ਉਹ ਫਾਰਮਿੰਗ ਕਰ ਰਿਹਾ ਜਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰ ਰਿਹਾ, ਤੇ ਉਹ ਚੀਜ਼ ਫਿਰ ਕਿੱਥੇ ਬੈਲੈਂਸ ਹੋਏਗੀ?
ਸੋ ਸਭ ਤੋਂ ਪਹਿਲੇ ਤਾਂ ਨਾ ਅਸੀਂ ਇੱਕ ਚੀਜ਼ ਸਮਝ ਲਈਏ ਕਿ ਕੋਈ ਵੀ ਤਰੀਕੇ ਦੀ ਨੌਲੇਜ ਕਦੀ ਵੇਸਟ ਨਹੀਂ ਹੁੰਦੀ। ਈਦਰ ਉਹ ਨੌਲੇਜ ਤੁਹਾਡੇ ਕੰਮ ਆਏਗੀ, ਸੈਕਿੰਡ ਐਕਸਪੋਜ਼ਰ ਆ ਜਾਏਗਾ। ਗੱਲ ਕਰਨੀ ਸਿੱਖੀ ਹੋਏਗੀ ਲੋਕਾਂ ਨਾਲ, ਤੁਸੀਂ ਉੱਥੇ ਇਕੱਲੇ ਰਹੇ, ਤੁਸੀਂ ਪ੍ਰੈਸ਼ਰ ਝੱਲਣਾ ਸਿੱਖਿਆ ਹੋਏਗਾ, ਤੁਸੀਂ ਕ੍ਰਾਈਸਿਸ ਮੈਨੇਜਮੈਂਟ ਸਿੱਖੀ ਹੋਏਗੀ, ਤੁਸੀਂ ਟੀਮ ਵਰਕ ਸਿੱਖਿਆ ਹੋਏਗਾ। ਹੁਣ ਤੁਸੀਂ ਕਿਹਾ ਕਿ ਇੱਥੇ ਦੀ ਮਾਰਕੀਟ 'ਚ ਲਾਈਨ ਚੇਂਜ ਕਰਨਾ। ਸੋ ਮੈਂ ਜਿੰਨੇ ਬੱਚੇ ਉੱਥੇ ਦੇਖੇ, ਉਹਨਾਂ ਦੀ ਕੋਈ ਫਿਕਸ ਲਾਈਨ ਨਹੀਂ ਦੇਖੀ ਮੈਂ। ਇੱਥੇ ਤੁਹਾਨੂੰ ਕਿਸੇ ਚੀਜ਼ ਨੂੰ ਐਕਸਪੈਰੀਮੈਂਟ ਕਰਨ 'ਚ 6 ਮਹੀਨੇ ਵੀ ਲੰਘ ਜਾਣਗੇ ਨਾ, ਤੁਹਾਡੀ ਫੈਮਿਲੀ ਰੋਟੀ ਤੇ ਚਲਾ ਹੀ ਰਹੀ ਹੈ ਨਾ। ਓਨੀ 50% ਮਿਹਨਤ ਤੇ ਕਰਕੇ ਦੇਖੋ, 3 ਸਾਲ ਦਓ ਤਾਂ ਸਹੀ ਇੱਥੇ, 1000 ਡੇਜ਼ ਤਾਂ ਕਿਸੇ ਚੀਜ਼, ਇੱਕ ਚੀਜ਼ ਨੂੰ ਦੇ ਕੇ ਤਾਂ ਦੇਖੋ ਨਾ, ਫਿਰ ਗੱਲ ਕਰਨਾ ਕਿ ਤੁਸੀਂ ਇੱਥੇ ਕੁਝ ਹੈਗਾ ਜਾਂ ਨਹੀਂ ਹੈ।
ਬੱਚਾ ਬਾਹਰ ਗਿਆ, ਉਹਨੇ ਸਟੱਡੀ ਕੀਤੀ, 3 ਸਾਲ 4 ਸਾਲ ਸਟੱਡੀ ਕੀਤੀ, ਲੈਟਸ ਸੇ ਕਿ ਉਹਨੇ ਬਿਜ਼ਨਸ ਮੈਨੇਜਮੈਂਟ ਦੀ ਸਟੱਡੀ ਕੀਤੀ। ਹੁਣ ਉਸ ਬੱਚੇ ਵਾਸਤੇ ਇੱਥੇ ਆ ਕੇ ਫਾਰਮਿੰਗ ਕਰਨਾ ਜਾਂ ਜਿਵੇਂ ਹੁਣ ਅੱਜ ਕੱਲ੍ਹ ਜਿਹੜਾ ਆਪਾਂ ਕਹਿ ਲਈਏ ਕਨਸੈਪਟ ਚੱਲ ਰਿਹਾ ਕਿ ਜੀ ਫੂਡ ਸਟਾਲ ਲਾ ਲਿਆ, ਰੇਹੜੀ ਲਗਾ ਲਈ, ਫੂਡ ਟਰੱਕ ਲਗਾ ਲਿਆ, ਉਹ ਚੀਜ਼ ਕਰਨਾ, ਮੈਨੂੰ ਲੱਗਦਾ ਕਿ ਉਹਦੇ ਫਿਰ ਉਹ 3 ਸਾਲ 5 ਸਾਲ ਵੇਸਟ ਨਹੀਂ ਹੋ ਗਏ ਕਿ ਉਹਨੇ ਸਟੱਡੀ ਕਿਸੇ ਹੋਰ ਚੀਜ਼ ਦੀ ਕੀਤੀ, ਇੱਥੇ ਆ ਕੇ ਉਹ ਫਾਰਮਿੰਗ ਕਰ ਰਿਹਾ ਜਾਂ ਇਲੈਕਟ੍ਰੀਸ਼ੀਅਨ ਦਾ ਕੰਮ ਕਰ ਰਿਹਾ, ਤੇ ਉਹ ਚੀਜ਼ ਫਿਰ ਕਿੱਥੇ ਬੈਲੈਂਸ ਹੋਏਗੀ?
ਸੋ ਸਭ ਤੋਂ ਪਹਿਲੇ ਤਾਂ ਨਾ ਅਸੀਂ ਇੱਕ ਚੀਜ਼ ਸਮਝ ਲਈਏ ਕਿ ਕੋਈ ਵੀ ਤਰੀਕੇ ਦੀ ਨੌਲੇਜ ਕਦੀ ਵੇਸਟ ਨਹੀਂ ਹੁੰਦੀ। ਤੁਸੀਂ ਜੋ ਇਸ ਤੋਂ ਕਰੀਅਰ 'ਚ ਆਪਣੇ ਇਸ ਤੋਂ ਪਹਿਲੇ ਕੀਤਾ ਹੋਏਗਾ, ਉਹ ਤੁਹਾਨੂੰ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਉਹ ਨੌਲੇਜ ਅੱਜ ਬੈਨੀਫਿਟ ਦੇ ਰਹੀ ਹੋਏਗੀ। ਨੌਲੇਜ ਨਹੀਂ ਦੇ ਰਹੀ ਹੋਏਗੀ ਬੈਨੀਫਿਟ ਤੇ ਐਕਸਪੋਜ਼ਰ ਦੇ ਰਿਹਾ ਹੋਏਗਾ। ਤੁਸੀਂ ਮਾਰਕੀਟ 'ਚ ਸਿੱਧਾ ਜਰਨਲਿਜ਼ਮ ਤੋਂ ਤਾਂ ਨਹੀਂ ਨਾ ਐਂਟਰ ਹੋਏ ਹੋਗੇ, maybe you did something else. ਤੇ ਨਾ ਜਦੋਂ ਤੁਸੀਂ ਪਹਿਲੇ ਤੇ ਅਸੀਂ ਇਹ ਕੁਝ ਫੰਡਾਮੈਂਟਲ ਚੀਜ਼ਾਂ ਹੈਗੀਆਂ ਕਿ ਨੌਲੇਜ ਕਦੀ ਵੇਸਟ ਨਹੀਂ ਹੁੰਦੀ। ਈਦਰ ਉਹ ਨੌਲੇਜ ਤੁਹਾਡੇ ਕੰਮ ਆਏਗੀ, ਸੈਕਿੰਡ ਐਕਸਪੋਜ਼ਰ ਆ ਜਾਏਗਾ ਕਿ ਤੁਸੀਂ ਗੱਲ ਕਰਨੀ ਸਿੱਖੀ ਹੋਏਗੀ ਲੋਕਾਂ ਨਾਲ, ਤੁਸੀਂ ਉੱਥੇ ਇਕੱਲੇ ਰਹੇ, ਤੁਸੀਂ ਪ੍ਰੈਸ਼ਰ ਝੱਲਣਾ ਸਿੱਖਿਆ ਹੋਏਗਾ, ਤੁਸੀਂ ਕ੍ਰਾਈਸਿਸ ਮੈਨੇਜਮੈਂਟ ਸਿੱਖੀ ਹੋਏਗੀ, ਤੁਸੀਂ ਟੀਮ ਵਰਕ ਸਿੱਖਿਆ ਹੋਏਗਾ। ਕਿੰਨਾ ਕੁਛ ਹੈ ਨਾ, ਉਹ ਚੀਜ਼ਾਂ ਇੱਥੇ ਸਿੱਖਣੀਆਂ ਬੜੀਆਂ ਔਖੀਆਂ ਹੈ, ਠੀਕ ਹੈ। ਤੁਸੀਂ ਇਕੱਲੇ ਰਹੇ, ਆਟੋਮੈਟਿਕਲੀ ਤੁਸੀਂ ਸਿੱਖ ਲਿਆ। ਹੁਣ ਤੁਸੀਂ ਕਿਹਾ ਕਿ ਇੱਥੇ ਦੀ ਮਾਰਕੀਟ 'ਚ ਲਾਈਨ ਚੇਂਜ ਕਰਨਾ। ਸੋ ਮੈਂ ਜਿੰਨੇ ਬੱਚੇ ਉੱਥੇ ਦੇਖੇ, ਉਹਨਾਂ ਦੀ ਕੋਈ ਫਿਕਸ ਲਾਈਨ ਨਹੀਂ ਦੇਖੀ ਮੈਂ। ਮੈਂ ਹੁਣੇ ਜਦੋਂ ਲਾਸਟ ਟਾਈਮ ਕੈਨੇਡਾ ਗਈ, ਮੈਂ ਪੂਰੇ ਸ਼ਹਿਰ ਦੇ ਵਿੱਚ, ਕੈਪੀਟਲ ਸਿਟੀ ਆਟਵਾ ਦੇ ਵਿੱਚ ਮੈਂ ਇੱਕ ਮਹੀਨਾ ਸਟੇ ਕੀਤਾ ਸੀ ਤੇ ਪੂਰੀ ਸਿਟੀ 'ਚ ਨਾ ਇੱਕ ਫੂਡ ਟਰੱਕ ਸੀ। ਤੇ ਮੇਰੀ ਬੇਟੀ ਮੈਨੂੰ ਲੈ ਕੇ ਗਈ ਕਿ ਤੁਹਾਨੂੰ ਨਾ ਮਤਲਬ ਦੇਸੀ ਪੰਜਾਬੀ ਚਾਹ ਵਾਲਾ ਫਲੇਵਰ ਕਿ ਅਸੀਂ ਲੱਭਦੇ ਹੁੰਦੇ ਆ ਨਾ, ਉਹ ਵਾਲਾ ਟੇਸਟ ਤੇ ਪਿਆ ਕੇ ਲਿਆਂਦੇ ਆ। ਔਰ ਉਹਨੇ ਨਾ ਪੈਟਰੋਲ ਪੰਪ ਦੇ ਉੱਤੇ ਸਾਈਡ ਤੇ ਆਪਣਾ ਟਰੱਕ ਖੜਾ ਕੀਤਾ ਹੋਇਆ ਸੀ ਤੇ ਇੱਕ ਇੰਨੀ ਵਿੰਡੋ ਚੋਂ ਫੂਡ ਸਰਵ ਕਰ ਰਹੇ। ਉੱਥੇ 10-15 ਲੋਕ ਵੇਟਿੰਗ 'ਚ ਸੀਗੇ। ਮੈਨਿਊ ਕੀ ਸੀ? Two types of samosas and chai, that's all.
ਤੇ 15 ਲੋਕ ਵੇਟਿੰਗ 'ਚ ਸੀਗੇ ਤੇ ਨਾ ਮੈਂ ਉਹਨੂੰ, ਉਹਨੇ ਫੂਡ ਦਿੱਤਾ ਐਂਡ I appreciated ਹਿਮ, ਜੋ ਮੁੰਡਾ ਸੀਗਾ ਵਿੰਡੋ ਤੇ। ਤੇ ਫਿਰ ਮੈਂ ਉਹਨੂੰ ਕਿਹਾ ਕਿ "Do you own this?" ਤੇ ਉਹ ਕਹਿੰਦਾ, "ਨਹੀਂ ਜੀ, ਮੈਂ ਜੌਬ ਕਰਦਾ।" ਤੇ ਨਾਲ ਹੀ 5-7 ਮਿੰਟ ਬਾਅਦ ਹੀ ਅਸੀਂ ਜਦੋਂ ਹਲੇ ਉੱਥੇ ਖੜੇ ਹੀ ਸੀਗੇ ਤੇ ਇੱਕ ਹੋਰ ਮੁੰਡਾ ਆ ਗਿਆ ਤੇ ਹੀ ਵਾਜ਼ ਅਰਾਊਂਡ 26 27, ਤੇ ਉਹਨੇ ਦੱਸਿਆ ਜੀ ਇਹ he is the owner.
ਅੱਛਾ।
ਤੇ ਮੈਂ ਉਹਨੂੰ ਬਹੁਤ ਐਪਰੀਸ਼ੀਏਟ ਕੀਤਾ ਤੇ ਮੈਂ ਉਹਨੂੰ ਕਿਹਾ ਵੀ ਛੇਤੀ ਦੱਸ, how did you start, ਕਿੱਦਾਂ ਜਰਨੀ ਸਟਾਰਟ ਹੋਈ? ਵਧੀਆ। ਉਹਨੇ ਪੂਰੀ ਮੈਨੂੰ ਸੁਣਾਈ, ਮੈਂ ਪੜ੍ਹਾਈ ਕੀਤੀ, ਉਸ ਤੋਂ ਬਾਅਦ ਮੈਂ ਸੋਚਿਆ ਵੀ ਮੈਂ ਨੌਕਰੀ ਤਾਂ ਨਹੀਂ ਕਰਨੀ। ਫਿਰ ਮੈਂ ਇੰਡੀਆ ਗਿਆ, ਮੈਂ ਚਾਹ ਬਣਾਉਣੀ ਸਿੱਖ ਕੇ ਆਇਆ, ਸਮੋਸੇ ਬਣਾਉਣੇ ਸਿੱਖ ਕੇ ਆਇਆ ਕਿ ਕੋਈ ਵੀ ਖਾਏ ਤੇ ਉਹਨੂੰ ਮਤਲਬ ਟੇਸਟ ਆਵੇ। ਤੇ 3 ਮਹੀਨੇ ਮੈਂ ਰਹਿ ਕੇ ਇਹ ਚਾਹ ਦੇ ਤਿੰਨ ਚਾਰ ਫਲੇਵਰਸ ਔਰ ਸਮੋਸੇ ਇਹ ਸਭ ਬਣਾਉਣਾ ਸਿੱਖ ਕੇ ਆਇਆ। ਫਿਰ ਮੈਂ ਆਇਆ, ਮੇਰੇ ਕੋਲ ਜਿੰਨੀਆਂ ਸੇਵਿੰਗਸ ਸੀਗੀਆਂ ਨਾ, ਮੈਂ ਉਹ ਸਾਰੀਆਂ ਮਤਲਬ ਇੱਕ ਸਟੇਕ ਤੇ ਹੀ ਲਗਾਈਆਂ, ਇਹ ਫੂਡ ਟਰੱਕ ਤਿਆਰ ਕਰਵਾਇਆ। ਔਰ ਉਹਨੇ ਦੱਸਿਆ ਕਿ ਮੈਨੂੰ 8 ਮਹੀਨੇ ਸਿਰਫ NOCs ਲੈਣ ਨੂੰ ਲੱਗ ਗਏ। ਠੀਕ ਹੈ, ਉਹਨੇ ਮੈਨੂੰ ਦੱਸਿਆ ਇਹ ਵਾਲੀ NOC, ਇਹ ਵਾਲੀ, ਇਹ ਵਾਲੀ, ਖਾਸ ਕਰ ਉਹਨਾਂ ਦੀਆਂ ਫੂਡ ਦੇ ਵਿੱਚ ਕਾਫੀ ਸਾਰੀ NOCs। ਤੇ 8 ਮਹੀਨੇ ਤੇ ਮੈਨੂੰ NOCs ਲੈਣ ਨੂੰ ਲੱਗ ਗਿਆ ਤੇ ਫਾਈਨਲੀ ਹੁਣ ਮਤਲਬ it's a very successful thing and I'm planning another. ਹੁਣ ਨਾ ਜਦੋਂ ਬਸ 20-25 ਮਿੰਟ ਉਹਦੇ ਨਾਲ ਗੱਲ ਹੋਈ, ਫਿਰ ਮੈਂ ਉਹਨੂੰ ਕਿਹਾ ਕਿ ਮੈਂ ਤੇ ਅੰਦਰੋਂ ਦੇਖਣਾ, ਅਦਰਵਾਈਜ਼ it's not allowed ਉਹ ਤੁਹਾਨੂੰ। ਪਰ ਉਹ ਮੈਨੂੰ ਅੰਦਰ ਲੈ ਕੇ ਗਿਆ ਟਰੱਕ ਦੇ, ਵੈਰੀ ਕਲੀਨ, ਬਹੁਤ ਹੀ ਮਤਲਬ ਮਜ਼ਾ ਆ ਗਿਆ, ਰੂਹ ਖੁਸ਼ ਹੋ ਗਈ ਉਹਦਾ ਉਹ ਸਾਰੀ ਬੱਚੇ ਨਾਲ ਗੱਲ ਕਰਕੇ। ਹੁਣ ਮੈਂ ਜਿੱਥੋਂ ਬਿਜ਼ਨਸ ਨੂੰ ਦੇਖਦੀ ਹਾਂ ਜਾਂ ਪੰਜਾਬ ਵਰਸਸ ਕੈਨੇਡਾ ਨੂੰ ਦੇਖਦੀ ਹਾਂ ਕਿ 8 ਮਹੀਨੇ NOC ਲੈਣ ਨੂੰ ਲੱਗ ਗਏ। ਤੁਸੀਂ ਇੱਥੇ, ਤੁਸੀਂ ਤੇ ਮੈਂ ਬੈਠੇ ਬੈਠੇ ਸੋਚੀਏ ਨਾ ਕਿ ਕੱਲ੍ਹ ਸਵੇਰੇ ਉੱਥੇ ਆਹ ਕੰਮ ਕਰਨਾ ਹੈ, ਤੇ ਸਵੇਰੇ ਉੱਠ ਕੇ ਅਸੀਂ ਕਰ ਲਾਂਗੇ, we don't need any NOC। ਹੁਣ ਇਹ ਇੱਕ ਫਰੀਡਮ ਵੀ ਹੈ, ਠੀਕ ਹੈ, ਕਿ ਤੁਸੀਂ ਇਹੋ ਜਿਹੀ ਕੰਟਰੀ ਔਰ ਸਟੇਟ 'ਚ ਹੋ ਕਿ ਤੁਹਾਡੇ ਕੋਲੋਂ ਫਰੀਡਮ ਟੂ ਐਗਜ਼ੀਕਿਊਟ ਬਹੁਤ ਜਲਦੀ ਹੈਗੀ ਹੈ ਤੇ ਤੁਸੀਂ ਉਹਨੂੰ ਕਰ ਲੋਗੇ। ਹੁਣ ਇਹ ਪਲੱਸ ਪੁਆਇੰਟ ਹੈ ਨਾ। ਠੀਕ ਹੈ, ਹੁਣ ਜਿੰਨੇ ਬੱਚੇ ਮੈਂ ਉੱਥੇ ਦੇਖੇ, ਭਾਵੇਂ ਉਹ ਕੋਈ 5 ਸਾਲ ਤੋਂ ਰਹਿ ਰਿਹਾ, ਉਹ 7 ਸਾਲ ਤੋਂ ਰਹਿ ਰਿਹਾ, ਉਹ ਜੌਬਸ ਹੀ ਕਰ ਰਹੇ ਆ। ਸੋ ਜੌਬਸ ਦਾ ਕੀ ਹੈ, ਕੋਈ ਉਹਨਾਂ ਦਾ ਫਿਕਸ ਫੀਲਡ ਤੇ ਹੈ ਹੀ ਨਹੀਂ। It is ਇੱਥੋਂ ਅੱਛਾ ਹੁਣ 10 ਡਾਲਰ ਵੱਧ ਦੀ ਜੌਬ ਮਿਲ ਗਈ, ਸਵਿਚ ਕਰ ਗਏ, ਫਿਰ ਦੇ ਰਹੇ ਆ ਇੰਟਰਵਿਊਜ਼, ਫਿਰ ਥੋੜੀ ਬੈਟਰ ਕਿਤੇ ਮਿਲ ਗਈ, ਸਵਿਚ ਕਰ ਗਏ। ਕੋਈ ਉਹਨਾਂ ਦੀ ਲਾਈਨ ਆਫ ਐਕਸਪਰਟੀਜ਼ ਨਹੀਂ ਹੈਗੀ, ਕੋਈ ਫੀਲਡ ਨਹੀਂ ਹੈ ਸਪੈਸੀਫਿਕ। ਇੰਨਾ ਐਕਸਪੈਰੀਮੈਂਟ ਕਰਦੇ ਆ ਉੱਥੇ ਜਸਟ ਟੂ ਸਟੇ there ਨਾ, ਸਰਵਾਈਵਲ ਹੈ। ਤੇ ਜੇ ਉਹਦਾ 30-40% ਵੀ ਅਸੀਂ ਇੱਥੇ ਕਰ ਲਈਏ ਨਾ, ਤੇ ਇੱਥੇ ਤੇ ਬਹੁਤ ਹੀ ਕੁਛ ਹੈ, ਕਿਉਂਕਿ ਇੱਥੇ ਉੱਥੇ ਇੱਕ ਮਹੀਨਾ ਤੁਸੀਂ ਵਿਹਲੇ ਨਹੀਂ ਰਹਿ ਸਕਦੇ, ਤੁਹਾਡੇ ਐਕਸਪੈਂਸਸ ਹੈ। ਇੱਥੇ ਤੁਹਾਨੂੰ ਕਿਸੇ ਚੀਜ਼ ਨੂੰ ਐਕਸਪੈਰੀਮੈਂਟ ਕਰਨ 'ਚ 6 ਮਹੀਨੇ ਵੀ ਲੰਘ ਜਾਣਗੇ ਨਾ, ਤੁਹਾਡੀ ਫੈਮਿਲੀ ਰੋਟੀ ਤੇ ਚਲਾ ਹੀ ਰਹੀ ਹੈ ਨਾ। ਔਰ ਜਿਹੜੇ ਵੀ ਬੱਚੇ ਵਾਪਸ ਆਏ, ਆਲਦੋ ਮੈਨੂੰ ਏਜ ਗਰੁੱਪ ਨਹੀਂ ਪਤਾ, ਬਟ I count ਕਿ ਯੰਗਸਟਰਸ ਹੀ ਆਏ ਹੈ, ਕਿਉਂਕਿ ਮੈਂ ਕੱਲ੍ਹ ਪਤਾ ਨਹੀਂ ਉਹ ਲੇਟੈਸਟ ਵੀਡੀਓ ਸੀ ਜਾਂ ਪੁਰਾਣੀ ਵੀਡੀਓ ਸੀ, ਇੱਕ ਵੀਡੀਓ ਸੁਣੀ ਸੀ ਕਿ ਮੈਂ ਅੱਠ ਵਾਰੀ ਦੇ ਫੇਲੀਅਰ ਤੋਂ ਬਾਅਦ, ਮਤਲਬ ਚਾਰ ਡੋਂਕੀ ਕੀਤੀਆਂ ਉਹਨੇ ਟਰਾਈ ਔਰ ਚਾਰ ਵਾਰ ਉਸ ਤੋਂ ਪਹਿਲੇ ਉਹਦਾ ਸਟੱਡੀ ਵੀਜ਼ਾ ਹੋਇਆ ਸੀਗਾ ਰਿਜੈਕਟ, ਨੌਵੀਂ ਵਾਰੀ ਫਿਰ ਡੋਂਕੀ ਲਾ ਕੇ ਗਿਆ। ਵੀਡੀਓ ਸੁਣਦੇ ਸੁਣਦੇ ਨਾ ਮੇਰਾ ਮਤਲਬ ਮੈਨੂੰ ਇਦਾਂ ਲੱਗ ਰਿਹਾ ਸੀਗਾ ਕਿ ਮੈਂ ਰੋ ਰਹੀ ਹਾਂ ਔਰ ਮੈਂ ਉਸ ਬੱਚੇ ਦੀ, ਉਹਦਾ ਫੈਮਿਲੀ ਦਾ ਜਿਗਰਾ ਸੁਣ ਕੇ ਕਿ ਡੋਂਕੀ ਆਪਣੇ ਆਪ 'ਚ ਕਿੰਨੀਆਂ ਮੂਵੀਜ਼ ਬਣ ਚੁੱਕੀਆਂ, ਹਨਾ, ਕਿੰਨਾ ਅਸੀਂ ਉਹ ਮੂਵੀਜ਼ ਨੂੰ ਦੇਖਦੇ ਦੇਖਦੇ ਰੋਏ ਥੀਏਟਰਸ ਵਿੱਚ ਕਿ this is the reality ਵੀ। ਫਿਰ ਵੀ ਲੋਕ ਜਾ ਰਹੇ ਆ, ਫਿਰ ਵੀ I don't understand ਉਹ ਮਾਂ-ਬਾਪ ਕਿੱਥੋਂ ਜਿਗਰਾ ਕੱਢਦੇ ਆ ਔਰ ਉਹ ਬੱਚੇ ਕਿੱਦਾਂ ਆਪਣੀ ਲਾਈਫ ਨਾਲ ਰਿਸਕ ਲੈ ਰਹੇ ਆ। ਜੇ ਤੁਸੀਂ ਰਸਤੇ 'ਚ ਹੀ ਮਰ ਗਏ, ਪਹੁੰਚੇ ਹੀ ਨਾ, ਕਿਹੜੇ ਡ੍ਰੀਮਸ ਨੂੰ ਫੋਲੋ ਕਰ ਰਹੇ ਹੋ, ਹਨਾ? ਉਸ ਤੋਂ ਤੇ ਬੈਟਰ ਈਜ਼ੀ ਲਾਈਫ ਤੁਹਾਨੂੰ ਇੱਥੇ ਮਿਲ ਰਹੀ ਹੈ। ਓਨੀ 50% ਮਿਹਨਤ ਤੇ ਕਰਕੇ ਦੇਖੋ, 3 ਸਾਲ ਦਓ ਤਾਂ ਸਹੀ ਇੱਥੇ, 1000 ਡੇਜ਼ ਤਾਂ ਕਿਸੇ ਚੀਜ਼, ਇੱਕ ਚੀਜ਼ ਨੂੰ ਦੇ ਕੇ ਤਾਂ ਦੇਖੋ ਨਾ, ਫਿਰ ਗੱਲ ਕਰਨਾ ਕਿ ਤੁਸੀਂ ਇੱਥੇ ਕੁਝ ਹੈਗਾ ਜਾਂ ਨਹੀਂ ਹੈ। ਉੱਥੇ ਵੀ ਤੇ ਅਸੀਂ ਬਿਲਕੁਲ ਗੈਂਬਲਿੰਗ ਹੀ ਕਰ ਰਹੇ ਹਾਂ ਨਾ, ਪਹਿਲੇ ਵੀ ਗੈਂਬਲਿੰਗ ਹੀ ਕਰ ਰਹੇ ਸੀਗੇ। ਹਾਂ, ਹੁਣ ਹੈ ਕਿ ਉਹਨਾਂ ਦੀਆਂ ਗਵਰਨਮੈਂਟਸ ਵੋਕਲ ਹੋ ਗਈਆਂ ਕਿ ਅਸੀਂ ਹੁਣ, ਜਿੱਦਾਂ ਤੁਸੀਂ ਕਿਹਾ ਕਿ ਸਟੱਡੀ ਕੈਪ ਲੱਗ ਗਿਆ ਸਟੱਡੀ ਵੀਜ਼ਾ ਤੇ, ਹੁਣ ਉਹ ਸਭ ਕੁਝ ਵਿਜ਼ੀਬਲ ਹੋ ਗਿਆ। ਪਰ ਉਹ ਤਾਂ ਚੀਜ਼ ਸਾਨੂੰ ਪਹਿਲੇ ਤੋਂ ਵੀ ਸਮਝ ਆਂਦੀ ਹੈ ਕਿ ਹਰ ਇੱਕ ਕੰਟਰੀ ਦਾ ਇੱਕ ਲਿਮਿਟ ਕਦੀ ਨਾ ਕਦੀ ਤੇ ਖਤਮ ਹੋਏਗੀ ਨਾ, ਕਿ ਉਹ ਕਿੰਨੇ ਲੋਕਾਂ ਨੂੰ ਉੱਥੇ ਜਗ੍ਹਾ ਦੇਗੀ, ਤੇ ਹੁਣ ਉਹ ਉੱਥੇ ਪਹੁੰਚ ਗਏ ਉਸ ਲਿਮਿਟ ਤੇ। So I as an individual feel ਕਿ ਇਹ ਸਾਡੇ ਕੋਲ ਨਾ ਇੱਕ ਅੱਛੀ ਅਪੋਰਚੁਨਿਟੀ ਆਈ ਹੈ, ਜਿੱਥੇ ਸਾਨੂੰ ਐਜ਼ ਪੰਜਾਬੀਜ਼, ਐਜ਼ ਸੁਸਾਇਟੀ ਬੈਠ ਕੇ ਐਨਾਲਾਈਜ਼ ਕਰਨ ਦੀ ਜ਼ਰੂਰਤ ਹੈ ਕਿ ਸਾਡੀਆਂ ਅਗਲੀਆਂ ਜਰਨੀਜ਼ ਐਜ਼ ਅ ਸਟੇਟ ਕਿੱਦਾਂ ਦੀਆਂ ਹੋਣਗੀਆਂ।